ਹਲਕਿਆਂ ਦੀ ਹੱਦਬੰਦੀ ਕਰਨਾ ਚਾਹੁੰਦੇ ਆ ਰਿਪਬਲਿਕਨ, ਤਾਂ ਕਿ ਹਾਊਸ ਦੇ ਵਿੱਚ ਪੰਜ ਸੀਟਾਂ ਵੱਧ ਸਕਣ, ਡੈਮੋਕ੍ਰੈਟਸ ਦੀਆਂ ਪੰਜ ਸੀਟਾਂ ਇੱਥੋਂ ਚਲੇ ਜਾਣ। ਪਹਿਲੀ ਗੱਲ ਤਾਂ ਜਿਹੜੀਆਂ ਦੂਜੀਆਂ ਰਿਪਬਲਿਕਨ ਸਟੇਟਾਂ ਆ, ਉਹਨਾਂ ਨੇ ਵੀ ਇਹੀ ਕੁਝ ਕਰਨਾ ਸ਼ੁਰੂ ਕਰਤਾ। 10 ਸਾਲਾਂ ਵਾਲਾ ਟਰਮ ਹੁੰਦੀ, ਉਹਦੇ ਵਿੱਚ ਹੀ ਹਲਕਿਆਂ ਨੂੰ ਬਦਲਣਾ ਚਾਹੁੰਦੇ। ਬਦਲਣਾ ਇਸ ਹਿਸਾਬ ਨਾਲ ਚਾਹੁੰਦੇ ਆ ਕਿ ਵੋਟਰ ਇੱਧਰ ਉੱਧਰ ਹੋ ਕੇ ਉਹਨਾਂ ਦੀਆਂ ਸੀਟਾਂ ਜ਼ਿਆਦਾ ਹੋ ਜਾਣ, ਉਹ ਜ਼ਿਆਦਾ ਜਿੱਤ ਜਾਣ, ਡੈਮੋਕ੍ਰੈਟ ਘਟ ਜਾਣ। ਤੇ ਕੈਲੀਫੋਰਨੀਆ ਹੁਣ ਗਵਰਨਰ ਜਿਹੜੇ ਆ, ਉਹ ਕਹਿੰਦੇ ਆ ਕਿ ਅਸੀਂ ਆਪਣੇ ਮੈਪ ਰੀਡਰਾ ਕਰਾਂਗੇ ਤੇ ਅਸੀਂ ਜ਼ਿਆਦਾ ਕਾਂਗਰਸ ਦੇ ਵਿੱਚ ਸੀਟਾਂ ਜਿੱਤਾਂਗੇ। ਅਮਰੀਕਾ ਦੇ ਵਿੱਚ ਇੱਕ ਜਿਹੜੀ ਨੈਸ਼ਨਲ ਪੋਲੀਟੀਕਲ ਬੈਟਲ ਚੱਲ ਰਹੀ ਹੈ ਇਸ ਵੇਲੇ। ਪੋਲੀਟੀਕਲ ਬੈਟਲ ਕੀ ਆ? ਆਪਾਂ ਲਗਾਤਾਰ ਤੁਹਾਡੇ ਨਾਲ ਪਿਛਲੇ ਦਿਨਾਂ ਦੇ ਵਿੱਚ ਜਿਹੜੀ ਗੱਲਬਾਤ ਸਾਂਝੀ ਕਰਦੇ ਆਉਂਦੇ ਆ ਕਿ ਟੈਕਸਸ ਦੇ ਵਿੱਚ ਜਿਹੜੀ ਹਲਕਿਆਂ ਦੀ ਹੱਦਬੰਦੀ ਕਰਨਾ ਚਾਹੁੰਦੇ ਆ ਰਿਪਬਲਿਕਨ, ਤਾਂ ਕਿ ਹਾਊਸ ਦੇ ਵਿੱਚ ਪੰਜ ਸੀਟਾਂ ਵੱਧ ਸਕਣ, ਡੈਮੋਕ੍ਰੈਟਸ ਦੀਆਂ ਪੰਜ ਸੀਟਾਂ ਇੱਥੋਂ ਚਲੇ ਜਾਣ। ਉਹਦੇ ਲਈ ਉਹਨਾਂ ਨੂੰ ਹਾਊਸ ਦੇ ਵਿੱਚ ਵੋਟ ਕਰਨੀ ਹੈ। ਵੋਟ ਕਰਕੇ ਰਿਪਬਲਿਕਨ ਨੇ ਯੈਸ ਵੋਟ ਕਰਨੀ ਹੈ, ਡੈਮੋਕ੍ਰੈਟਸ ਨੇ ਨਾ ਕਰਨੀ ਹੈ। ਕਿਉਂਕਿ ਰਿਪਬਲਿਕਨ ਦੀ ਮੈਜੋਰਿਟੀ ਆ, ਬਿੱਲ ਫੇਰ ਵੀ ਪਾਸ ਹੋ ਜਾਣਾ, ਪੰਜ ਦੀਆਂ ਪੰਜ ਹਲਕੇ ਜਿਹੜੇ ਆ ਉਹ ਬਦਲੇ ਜਾਣੇ ਆ, ਡੈਮੋਕ੍ਰੈਟਸ ਦੀਆਂ ਸੀਟਾਂ ਚਲੇ ਜਾਣੀਆਂ। ਡੈਮੋਕ੍ਰੈਟਸ ਨੇ ਇੱਕ ਪੈਂਤੜਾ ਬਦਲਿਆ, ਉਹ ਸਟੇਟ ਛੱਡ ਕੇ ਬਾਹਰ ਚਲੇ ਗਏ। ਗਵਰਨਰ ਦੇ ਹੁਕਮ ਸਟੇਟ ਦੇ ਵਿੱਚ ਲਾਗੂ ਹੁੰਦੇ ਆ, ਉਹ ਕਹਿ ਸਕਦੇ ਪੁਲਿਸ ਨੂੰ ਕਿ ਇਹਨਾਂ ਨੂੰ ਫੜ ਕੇ ਕੈਪੀਟਲ ਦੇ ਵਿੱਚ ਲਿਆਂਦਾ ਜਾਵੇ ਤਾਂ ਕਿ ਸੈਸ਼ਨ ਦੇ ਵਿੱਚ ਹਾਜ਼ਰ ਹੋਣ, ਪਰ ਉਹ ਬਾਹਰ ਚਲੇ ਗਏ। ਹੁਣ ਹੋਇਆ ਕੀ ਕਿ ਰਿਪਬਲਿਕਨ ਇੱਕ ਸਟੇਟ ਦੇ ਵਿੱਚ ਜਿਹੜੇ ਇਲੈਕਸ਼ਨ ਮੈਪ ਆ, ਜਿਹੜੀ ਕੰਗਰੈਸ਼ਨਲ ਡਿਸਟ੍ਰਿਕਟਸ ਨੇ, ਉਹਦੀ ਹੱਦਬੰਦੀ ਬਦਲਣਾ ਚਾਹੁੰਦੇ। ਆਮ ਤੌਰ ਦੇ ਉੱਤੇ ਹੱਦਬੰਦੀ 10 ਸਾਲ ਬਾਅਦ ਬਦਲੀ ਜਾਂਦੀ ਹੈ, ਜਦੋਂ ਜਨਗਣਨਾ ਹੁੰਦੀ ਹੈ ਉਸ ਤੋਂ ਬਾਅਦ ਹੱਦਬੰਦੀ ਬਦਲ ਲੈਂਦੇ ਆ। ਪਰ ਹੁਣ ਇਹ ਵਿੱਚ ਵਿਚਾਲੇ ਰਿਪਬਲਿਕਨ ਕਰਨ ਲੱਗ ਪਏ ਕਿ ਅਸੀਂ ਆਪਣੇ ਹਿਸਾਬ ਨਾਲ ਵਿੱਚ ਵਿਚਾਲੇ ਹੱਦਬੰਦੀ ਜਿਹੜੀ ਆ ਉਹ ਹਲਕੇ ਦੁਬਾਰਾ ਉਹਨਾਂ ਨੂੰ, ਮਤਲਬ ਜਿਹੜਾ ਕੰਗਰੈਸ਼ਨਲ ਮੈਪ ਆ ਉਹਨੂੰ ਚੇਂਜ ਕਰ ਲੈਣਾ। ਇੱਥੇ ਤੱਕ ਤਾਂ ਠੀਕ ਸੀ। ਜਿਹੜੇ ਡੈਮੋਕ੍ਰੈਟ ਸੀ ਉਹ ਜਿੱਦਾਂ ਪਹਿਲਾਂ ਦੱਸਿਆ ਸਟੇਟ ਛੱਡ ਕੇ ਬਾਹਰ ਚਲੇ ਗਏ। ਹੁਣ ਪਹਿਲੀ ਗੱਲ ਤਾਂ ਜਿਹੜੀਆਂ ਦੂਜੀਆਂ ਰਿਪਬਲਿਕਨ ਸਟੇਟਾਂ ਆ, ਉਹਨਾਂ ਨੇ ਵੀ ਇਹੀ ਕੁਝ ਕਰਨਾ ਸ਼ੁਰੂ ਕਰਤਾ ਵੀ ਅਸੀਂ ਵੀ ਇਦਾਂ ਕਰਨਾ, ਅਸੀਂ ਵੀ ਆਪਣੇ ਹਲਕੇ ਬਦਲ ਲੈਣੇ, ਕਿਉਂਕਿ 26 ਦੇ ਵਿੱਚ ਇਲੈਕਸ਼ਨ ਆ ਰਹੀ ਹੈ ਤੇ ਹਾਊਸ ਦੇ ਵਿੱਚ ਸਿੱਧਾ ਸਿੱਧਾ ਮੈਜੋਰਿਟੀ ਚਾਹੀਦੀ ਹੈ ਇਹਨਾਂ ਨੂੰ। ਰਿਪਬਲਿਕਨ ਦੀ ਇਸ ਵੇਲੇ ਹੈਗੀ ਹੈ ਪਰ ਤਿੰਨ ਸੀਟਾਂ ਦੇ ਨਾਲ, ਤੇ ਉਹ ਚਾਹੁੰਦੇ ਆ ਕਿ ਸਾਡਾ ਹੋਲਡ ਮਜ਼ਬੂਤ ਹੋਵੇ। ਹੋਇਆ ਇਹ ਕਿ ਜੋ ਕੁਝ ਰਿਪਬਲਿਕਨ ਕਰ ਰਹੇ ਸੀ, ਜਿਹੜੀਆਂ ਡੈਮੋਕ੍ਰੈਟ ਜਾਣੀ ਕਿ ਬਲੂ ਸਟੇਟਸ ਨੇ, ਜਿਵੇਂ ਕੈਲੀਫੋਰਨੀਆ, ਨਿਊਯਾਰਕ ਆ, ਇਹ ਕਹਿੰਦੇ ਵੀ ਅਸੀਂ ਵੀ ਇਦਾਂ ਹੀ ਕਰਨੀ ਹੈ। ਕੈਲੀਫੋਰਨੀਆ ਦੇ ਵਿੱਚ ਮੈਜੋਰਿਟੀ ਡੈਮੋਕ੍ਰੈਟਸ ਦੀ ਹੈ, ਇਹ ਕਹਿੰਦੇ ਅਸੀਂ ਆਪਣੇ ਹਲਕੇ ਜਿਹੜੇ ਆਪਣੇ ਹਿਸਾਬ ਦੇ ਨਾਲ ਕਰ ਲੈਣੇ। ਸੋ ਬੜੀ ਇੱਕ ਅਜੀਬ ਜਿਹੀ ਸਥਿਤੀ ਅਮਰੀਕਾ ਦੇ ਵਿੱਚ ਬਣੀ ਹੈ, ਜਿਹੜੀ ਸਮਝ ਨਹੀਂ ਆ ਰਹੀ ਕਿ ਇਹਦਾ ਬਣਨਾ ਕੀ ਹੈ। ਹੁਣ ਕੀ ਹੋਊਗਾ?
ਇੱਕ ਜੇ ਇਸ ਪੈਟਰਨ ਨੂੰ ਸਮਝਿਆ ਜਾਵੇ ਕਿ ਹੋ ਕੀ ਰਿਹਾ, ਇੱਕ ਸਟੇਟ ਦੇ ਵਿੱਚ ਜਿਹੜੀ ਰਿਪਬਲਿਕਨ ਮੈਜੋਰਿਟੀ ਸਟੇਟ ਆ, ਉਹ ਜਿਹੜਾ 10 ਸਾਲਾਂ ਵਾਲਾ ਟਰਮ ਹੁੰਦੀ, ਉਹਦੇ ਵਿੱਚ ਹੀ ਹਲਕਿਆਂ ਨੂੰ ਬਦਲਣਾ ਚਾਹੁੰਦੇ। ਬਦਲਣਾ ਇਸ ਹਿਸਾਬ ਨਾਲ ਚਾਹੁੰਦੇ ਆ ਕਿ ਵੋਟਰ ਇੱਧਰ ਉੱਧਰ ਹੋ ਕੇ ਉਹਨਾਂ ਦੀਆਂ ਸੀਟਾਂ ਜ਼ਿਆਦਾ ਹੋ ਜਾਣ, ਉਹ ਜ਼ਿਆਦਾ ਜਿੱਤ ਜਾਣ, ਡੈਮੋਕ੍ਰੈਟ ਘਟ ਜਾਣ। ਇਹੀ ਕੰਮ ਜਦੋਂ ਹੁਣ ਡੈਮੋਕ੍ਰੈਟ ਸਟੇਟਾਂ ਕਰਨਗੀਆਂ, ਜਿਵੇਂ ਕਿ ਇਹਨਾਂ ਨੇ ਪਲਾਨ ਕਰਨਾ ਸ਼ੁਰੂ ਕਰਤਾ ਕੈਲੀਫੋਰਨੀਆ ਜਾਂ ਨਿਊਯਾਰਕ ਨੇ, ਫਿਰ ਇਹਦਾ ਮਤਲਬ ਕੀ ਹੋਊਗਾ? ਉਹ ਬਿੱਲ ਲੈ ਕੇ ਆਉਣਗੇ ਤਾਂ ਜਿਹੜੇ ਰਿਪਬਲਿਕਨ ਆ ਉਹ ਹਾਊਸ ਛੱਡ ਕੇ ਬਾਹਰ ਭੱਜ ਜਾਣਗੇ ਜਾਂ ਸਟੇਟ ਛੱਡ ਜਾਣਗੇ, ਤੇ ਉਹ ਸਟੇਟ ਛੱਡ ਜਾਣਗੇ, ਉਹ ਦੁਬਾਰਾ ਫੇਰ ਜਿਹੜਾ ਸਪੈਸ਼ਲ ਸੈਸ਼ਨ ਕਾਲ ਕਰਨਗੇ, ਉਹ ਫੇਰ ਸੈਸ਼ਨ 'ਚ ਨਹੀਂ ਜਾਣਗੇ। ਕਿੰਨਾ ਚਿਰ ਇਹਦਾ ਚੱਲੂਗਾ? ਮਤਲਬ ਇਹ ਆਮ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਵਾਪਰਦਾ ਨਹੀਂ। ਜਾਂ ਤਾਂ ਇਹਦੇ ਲਈ ਹੁਣ ਕੋਈ ਕਾਨੂੰਨ ਰੰਗ ਢੰਗ ਲਿਆਂਦਾ ਜਾਊਗਾ ਨਵਾਂ ਕਿ ਕਾਨੂੰਨ ਕੀ ਕਹਿੰਦਾ ਹੈ ਇੱਥੇ, ਜਾਂ ਫਿਰ ਜਿਹੜਾ ਸਿਸਟਮ ਆ ਇਸ ਤਰ੍ਹਾਂ ਕਿੰਨਾ ਚਿਰ ਚੱਲੂਗਾ, ਇਹ ਬਹੁਤ ਵੱਡਾ ਸਵਾਲ ਆ। ਅਮਰੀਕਾ ਦੇ ਵਿੱਚ ਆਮ ਤੌਰ ਦੇ ਉੱਤੇ ਹੁੰਦਾ ਨਹੀਂ। ਡੈਮੋਕ੍ਰੈਟਸ ਨੇ ਹੁਣ ਆਪਣਾ ਫਾਈਟ ਬੈਕ ਕਰਨਾ ਸ਼ੁਰੂ ਕਰ ਦਿੱਤਾ। ਉਹ ਕਹਿੰਦੇ ਜੇ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀਆਂ ਸੀਟਾਂ ਘਟਾਈਆਂ ਜਾ ਰਹੀਆਂ, ਤਾਂ ਅਸੀਂ ਵੀ ਕਰਾਂਗੇ। ਤੇ ਉਹ ਮਤਲਬ ਜਿਹੜੇ ਆਪਣੇ ਗਵਰਨਰ ਹੈਗੇ ਆ, ਜਿਹੜੇ ਜੇਬੀ ਪ੍ਰਿਟਜ਼ਕਰ ਇਲੀਨੋਇਸ ਦੇ ਜਾਂ ਗਵਰਨਰ ਕੈਥੀ ਹੋਚਲ ਨਿਊਯਾਰਕ ਦੇ, ਉਹਨਾਂ ਨੇ ਪਬਲਿਕਲੀ ਟੈਕਸਸ ਦੇ ਡੈਮੋਕ੍ਰੈਟਸ ਨੂੰ ਸਪੋਰਟ ਕਰਨਾ ਸ਼ੁਰੂ ਕਰਤਾ। ਠੀਕ ਆ, ਉਹ ਕਹਿੰਦੇ ਇਹ ਛੱਡ ਕੇ ਗਏ ਆ ਸਟੇਟ, ਚੰਗਾ ਬਚ ਜਾਣਗੇ। ਤੇ ਕੈਲੀਫੋਰਨੀਆ ਹੁਣ ਗਵਰਨਰ ਜਿਹੜੇ ਆ ਉਹ ਕਹਿੰਦੇ ਆ ਕਿ ਅਸੀਂ ਆਪਣੇ ਮੈਪ ਰੀਡਰਾ ਕਰਾਂਗੇ ਤੇ ਅਸੀਂ ਜ਼ਿਆਦਾ ਕਾਂਗਰਸ ਦੇ ਵਿੱਚ ਸੀਟਾਂ ਜਿੱਤਾਂਗੇ। ਸੋ ਬੜਾ ਅਜੀਬ ਜਿਹਾ ਮਾਮਲਾ ਹੈ ਇਸ ਵੇਲੇ। ਕੱਲ੍ਹ ਤੱਕ ਤੇ ਇੰਨਾ ਸੀ, ਟੈਕਸਸ ਇਕੱਲੇ ਦਾ ਰੌਲਾ ਸੀ, ਟੈਕਸਸ ਤੋਂ ਬਾਅਦ ਦੂਜੀਆਂ ਰਿਪਬਲਿਕਨ ਸਟੇਟਾਂ ਨੇ ਕਰਨਾ ਸ਼ੁਰੂ ਕਰਨ ਬਾਰੇ ਸੋਚਿਆ ਤੇ ਹੁਣ ਡੈਮੋਕ੍ਰੈਟਸ ਵੀ ਇਹੀ ਸੋਚ ਰਹੇ ਆ। ਗੱਲ ਕਿੱਧਰ ਨੂੰ ਜਾਂਦੀ, ਕਿੱਥੇ ਰੁਕਦੀ ਹੈ, ਹਜੇ ਤੱਕ ਕਿਸੇ ਨੂੰ ਕੁਝ ਵੀ ਇਹਦੇ ਬਾਰੇ ਪਤਾ ਨਹੀਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।